ਸਤਿ ਸ਼੍ਰੀ ਅਕਾਲ ਜੀ, Sangrur Live ਦੇਖ ਰਹੇ ਹੋ ਤੁਸੀਂ ਤੇ ਮੈਂ ਇਸ ਵਕਤ ਸੰਗਰੂਰ ਬੱਸ ਸਟੈਂਡ ਕੋਲੇ ਆ ਤੇ ਮੈਂ ਆਇਆ TOP SCORES HUB। ਤੇ TOP SCORES HUB ਦੇ ਵਿੱਚ ਕੀ ਕੁਛ ਹੈ, ਤੁਸੀਂ ਸਰਕਾਰੀ ਨੌਕਰੀ ਲੱਗਣਾ ਹੈ, ਉਹਦੇ ਲਈ ਕੀ ਕੁਛ ਕਰਨਾ ਪਊਗਾ ਇੱਥੇ ਆ ਕੇ ਤੇ ਕਿਵੇਂ ਇਹ ਤੁਹਾਨੂੰ ਪੜ੍ਹਾਉਣਗੇ, ਉਹਦੀ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇ ਰਹੇ ਹਾਂ, ਬਣੇ ਰਹੋ। ਇਹ ਪਟਵਾਰਖਾਨਾ ਦੇ ਬਿਲਕੁਲ ਆਪੋਜ਼ਿਟ ਹੈ, ਜਿੱਥੇ ਵਿਜੀਲੈਂਸ ਦਾ ਆਫਿਸ ਹੈ ਤੇ ਆਪਾਂ ਚੱਲਦੇ ਹਾਂ ਫਿਰ ਪੌੜੀਆਂ।
ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਅੰਮ੍ਰਿਤਪਾਲ ਹੈ। ਅਸੀਂ ਸਾਡੇ ਪੰਜਾਬ ਦੇ ਮਾਹੌਲ ਨੂੰ ਦੇਖ ਕੇ, ਸਾਡੇ ਪੰਜਾਬ ਦੇ ਜੋ ਸਟੂਡੈਂਟ ਹੈ, ਬੱਚੇ ਹੈ, ਉਹਨਾਂ ਦੇ ਮਤਲਬ ਬਾਹਰ ਜਿਸ ਤਰ੍ਹਾਂ ਤਰੀਕੇ ਨਾਲ ਜਾ ਰਹੇ ਸੀ, ਉਸ 'ਤੇ ਇੱਕ ਵਿਚਾਰ ਕੀਤਾ ਕਿ ਕਿਉਂ ਨਾ ਬੱਚਿਆਂ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਆਪਣੇ ਇੱਥੇ ਇੱਕ ਅੱਛਾ ਪਲੇਟਫਾਰਮ ਦਈਏ, ਤਾਂ ਕਿ ਉਹ ਬੱਚੇ ਪੰਜਾਬ ਦੇ ਵਿੱਚ ਰਹਿ ਕੇ ਹੀ ਗੌਰਮੈਂਟ ਜੋਬ ਹੈ ਜੋ ਜਾਂ ਹੋਰ ਕੰਪਨੀ ਦੀਆਂ ਜੋ ਅੱਛੀ ਜੋਬ ਹੈ, ਉਹ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ ਤੇ ਸਾਡਾ ਜਿਹੜਾ ਪੰਜਾਬ ਹੈ ਉਹ ਇੱਕ ਤਰੀਕੇ ਨਾਲ ਉਹੀ ਸੱਭਿਆਚਾਰ ਪੱਖੋਂ ਲਾਈਏ ਜਾਂ ਵੈਸੇ ਮਤਲਬ ਇੱਕ ਵਧੀਆ ਤਰੀਕੇ ਨਾਲ ਬਣਿਆ ਰਹੇ। ਇਸ ਦੇ ਵਿੱਚ ਅਸੀਂ TOP SCORES ਨਾਂ ਦੀ ਇੱਕ ਸੰਸਥਾ ਸੰਗਰੂਰ ਦੇ ਵਿੱਚ ਲੈ ਕੇ ਆਏ ਹਾਂ। ਇਸ 'ਚ ਜਿੱਦਾਂ SSC ਦੇ ਅੰਡਰ ਪੁਲਿਸ ਦੀਆਂ ਆ ਗਈਆਂ, ਆਰਮੀ ਦੀਆਂ ਆ ਗਈਆਂ, ਰੇਲਵੇ ਦੀਆਂ ਆ ਗਈਆਂ, ਜਾਂ ਬੈਂਕਿੰਗ ਦੀ ਜੋਬ ਆ ਜਾਂਦੀਆਂ, ਜਾਂ ਮਾਸਟਰ ਕੇਡਰ ਦੀਆਂ ਜੋਬ ਆਉਂਦੀਆਂ। ਉਹਨਾਂ ਦੇ ਲਈ ਅਸੀਂ ਬੱਚਿਆਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਸਾਡੇ ਕੋਲੇ ਤੁਸੀਂ ਆਓ। ਤੁਹਾਨੂੰ ਇੱਕ ਹਊਆ ਬਣਿਆ ਹੋਇਆ ਕਿ ਗੌਰਮੈਂਟ ਜੋਬ ਲੈਣੀ ਬਹੁਤ ਔਖੀ ਹੈ, ਤੁਸੀਂ ਪੜ੍ਹਨ ਤੋਂ ਬਹੁਤ ਡਰਦੇ ਹੋ, ਤੁਹਾਨੂੰ ਇਹ ਹੁੰਦਾ ਹੈ ਕਿ ਪਤਾ ਨਹੀਂ ਉੱਥੇ ਕਿਸ ਤਰ੍ਹਾਂ ਨਾਲ ਪੇਪਰ ਆਊਗਾ, ਕੀ ਆਊਗਾ। ਅਸੀਂ ਤੁਹਾਡੇ ਦੇ ਲਈ ਬਹੁਤ ਕੁਆਲੀਫਾਈਡ ਟੀਚਰ, ਜੋ ਆਪਣੇ ਆਪਣੇ ਸਬਜੈਕਟ ਦੇ ਮਾਹਰ ਹੈ ਔਰ ਕਾਫੀ ਸਾਲਾਂ ਦਾ ਉਹਨਾਂ ਦਾ ਤਜਰਬਾ, ਐਕਸਪੀਰੀਅੰਸ ਹੈ, ਔਰ ਬੜੇ ਪਿਆਰ ਦੇ ਨਾਲ ਅਸੀਂ ਤੁਹਾਨੂੰ ਪੜ੍ਹਾਵਾਂਗੇ ਤੇ ਗੌਰਮੈਂਟ ਜੋਬ ਲੈਣ ਦੇ ਯੋਗ ਬਣਾਵਾਂਗੇ। ਇਸ ਦੇ ਲਈ ਕੋਈ ਇਹ ਨਹੀਂ ਹੈ ਕਿ ਤੁਸੀਂ ਆਉਣ ਸਾਰ ਤੁਹਾਨੂੰ ਪੈਸੇ ਦੇਣੇ ਪੈਣੇ ਆ। ਤੁਸੀਂ ਇੱਕ ਵਾਰ, ਤੁਹਾਡੇ ਲਈ ਅਸੀਂ ਨੇ 3 ਦਿਨ ਦਾ ਡੈਮੋ ਰੱਖਿਆ। ਤੁਸੀਂ ਪਲੀਜ਼ ਸਾਡੇ ਕੋਲੇ ਆਓ, 3 ਦਿਨ ਸਾਡੇ ਕੋਲੇ ਬੈਠੋ, ਪੜ੍ਹੋ, ਸਾਡੇ ਟੀਚਰ ਨਾਲ ਗੱਲਬਾਤ ਕਰੋ, ਸਾਡੇ ਨਾਲ ਗੱਲਬਾਤ ਕਰੋ। ਫਿਰ ਵੀ ਕਈ ਬੱਚੇ ਫੀਸ ਪੂਰੀ ਨਹੀਂ ਦੇ ਸਕਦੇ, ਪੇ ਨਹੀਂ ਕਰ ਸਕਦੇ, ਕੋਈ ਆਰਥਿਕ ਪੱਖੋਂ ਹੁੰਦਾ ਹੈ, ਉਹਨਾਂ ਦੇ ਲਈ ਵੀ ਅਸੀਂ ਮਤਲਬ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਡਰੋ ਨਾ, ਤੁਸੀਂ ਇੱਕ ਵਾਰ ਸਾਡੇ ਕੋਲੇ ਆਓ, ਨਾ ਤੁਸੀਂ ਪੜ੍ਹਨ ਤੋਂ ਡਰੋ, ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਅਸੀਂ ਪੜ੍ਹਾਵਾਂਗੇ ਤੇ ਗੌਰਮੈਂਟ ਜੋਬ ਦੇ ਯੋਗ ਬਣਾਵਾਂਗੇ।
ਤੇ ਆਪਣਾ
ਬੱਸ ਸਟੈਂਡ ਰੋਡ ਤੇ ਜੋ ਪਟਵਾਰਖਾਨਾ ਹੈ, ਉਹਦੇ ਬਿਲਕੁਲ ਆਪੋਜ਼ਿਟ ਹੈ, ਫਸਟ ਫਲੋਰ ਤੇ ਆਪਣਾ ਹੈਗਾ ਜੀ। ਤੇ TOP SCORES ਨਾਮ ਦੇ ਆਪਣੀ ਸੰਸਥਾ ਬੱਸ ਸਟੈਂਡ ਦੇ ਬਿਲਕੁਲ।